ਜਪੁਜੀ ਸਾਹਿਬ। ਗੁਰੂ ਸਾਹਿਬ ਜੀ ਦੀ ਇਹ ਇਲਾਹੀ ਬਾਣੀ ਸਿੱਖ ਜੀਵਨ ਦਾ ਆਧਾਰ ਬਾਣੀ ਮੰਨੀ ਜਾਂਦੀ ਹੈ। ਇਹ ਬਾਣੀਆਂ ਸਿਰ ਬਾਣੀ ਹੈ। ਗੁਰਮਤਿ ਸਿਧਾਂਤ ਦੀ ਤਾਂ ਇਹ ਕੁੰਜੀ ਹੈ, ਜਿਸ ਵਿੱਚ ਦਾਰਸ਼ਨਿਕ, ਅਧਿਆਤਮਿਕ, ਸਦਾਚਾਰਕ ਭਾਵਾਂ ਦਾ ਸਰਲ ਪਰ ਜ਼ਬਾਤਬੰਦ ਤਰੀਕੇ ਵਿੱਚ ਵਿਖਿਆਨ ਵੀ ਹੈ ਅਤੇ ਸੁਮੇਲ ਵੀ। ਇਸ ਵਿੱਚ ਸੱਚ ਰੂਪ ਪਾਰਬ੍ਰਹਮ ਦੀ ਵਿਆਖਿਆ ਹੈ। ਇਕਬਾਲ ਤਾਂ ਜਪੁਜੀ ਸਾਹਿਬ ਦੀ ਬਾਣੀ ਵਿੱਚੋਂ ਕੁਰਾਨ ਸ਼ਰੀਫ਼ ਦੇ ਉਪਦੇਸ਼ਾਂ ਦੀ ਵਿਆਖਿਆ, ਤਰਜਮਾਨੀ ਅਤੇ ਨਿਟਕਤਾ ਦੀ ਗਵਾਹੀ ਭਰਦਾ ਹੈ। ਸਿੱਖ ਸੰਗਤ ਇਸ ਬਾਣੀ ਦਾ ਜਦ ਪੂਰੇ ਠਹਿਰਮੇ ਅਤੇ ਵਿਗਾਸ ਨਾਲ ਪਾਠ ਕਰਦੀਆਂ ਹਨ ਤਾਂ ਉਹ ਇਵੇਂ ਅਨੁਭਵ ਕਰਦੀਆਂ ਹਨ ਕਿ ਉਹ ਗੁਰੂ ਸਾਹਿਬ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਪਰਮਾਤਮਾ ਨਾਲ ਇਕਸੁਰ ਹੋ ਕੇ ਵਾਰਤਾਲਾਪ ਕਰ ਰਹੀਆਂ ਹਨ, ਗੱਲਾਂ ਕਰ ਰਹੀਆਂ ਹਨ, ਇਲਾਹੀ ਉਪਦੇਸ਼ ਹਾਸਲ ਕਰ ਰਹੀਆਂ ਹਨ। ਇਹ ਬਾਣੀ ਆਪਣੇ ਬਹੁ ਪ੍ਰਕਾਰੀ ਗੁਣਾਂ ਕਾਰਨ ਅਧਿਆਤਮਿਕ ਖੇਤਰ ਵਿੱਚ ਪਰਮ ਸ੍ਰੇਸ਼ਟ ਤੇ ਸਰਵ ਵਿਆਪਕ ਹੈ ਅਤੇ ਉਸਾਰੂ ਚਿੰਤਨ ਦੀ ਬਦੌਲਤ ਮਾਨਵਤਾ ਦੇ ਆਤਮਿਕ ਵਿਕਾਸ ਦੇ ਪੰਧ ਵਿੱਚ ਇੱਕ ਮੀਲ ਪੱਥਰ ਨਿਆਈਂ ਮਹੱਤਤਾ ਰੱਖਦੀ ਹੈ। ਆਮ ਮਨੁੱਖ ਵੀ ਇਸ ਬਾਣੀ ਦੇ ਓਟ ਆਸਰੇ ਆਮ ਸਧਾਰਨ ਮਨੁੱਖ ਦੀ ਪਰਿਭਾਸ਼ਾ ਤੋਂ ਉਤਾਂਹ ਉੱਠ ਕੇ ਗੁਰਮੁਖ ਦੀ ਯਾਤਰਾ ਵੱਲ ਅਗਰਸਰ ਹੋ ਜਾਂਦਾ ਹੈ। ਜਪੁਜੀ ਸਾਹਿਬ ਦੇ ਪ੍ਰਾਰੰਭ ਵਿੱਚ ਮੂਲ ਮੰਤਰ ਦੇ ਰੂਪ ਵਿੱਚ ਅਕਾਲ ਪੁਰਖ ਦੇ ਗੁਣਾਂ ਦਾ ਡਾਢਾ ਸੋਹਣਾ ਵਰਣਨ ਕਰਨ ਉਪਰੰਤ ਸਤਿਗੁਰ ਮਨੁੱਖ ਨੂੰ ਇਹ ਸਮਝਾਉਂਦੇ ਹਨ ਕਿ ਉਸਨੇ ਸਚਿਆਰੇ ਦੀ ਭਾਲ ਕਰਕੇ ਉਸ ਦੀ ਅਭੇਦਤਾ ਹਾਸਲ ਕਰਨੀ ਹੈ ਅਤੇ ਇਹ ਤਦ ਹੀ ਸੰਭਵ ਹੈ ਜੇਕਰ ਕੂੜ, ਝੂਠ, ਫਰੇਬ, ਮਕਾਰੀ, ਅਗਿਆਨਤਾ ਅਤੇ ਖਾਸ ਕਰਕੇ ਹਉਮੈ, ਹੰਕਾਰ ਤੇ ਵਿਸ਼ੇ ਵਿਕਾਰਾਂ ਦੇ ਗੜ੍ਹ ਨੂੰ ਤੋੜਿਆ ਜਾਵੇ। ਨਾਮ ਦੇ ਬਾਰੂਦ ਨਾਲ ਅਜਿਹਾ ਹੋਣਾ ਸੰਭਵ ਹੈ। ਉਸ ਦੇ ਹੁਕਮ ਤੇ ਰਜ਼ਾ ਵਿੱਚ ਰਹਿਣ, ਉਸ ਨੂੰ ਮੰਨਣ, ਸੁਣਨ ਅਤੇ ਗਾਉਣ ਨਾਲ ਉਸ ਦੀ ਅਰਾਧਨਾ ਕਰਨਾ ਮੰਜ਼ਿਲ ਵੱਲ ਵਧਣ ਦੀ ਸਰਲ ਜੁਗਤ ਹੈ। ਜਪੁਜੀ ਦੀ ਅਨੁਸੰਗੀ ਬਣੇ ਰਹਿਣ ਨਾਲ ਮਨੁੱਖ ਚਿੰਤਾਵਾਂ ਤੋਂ ਛੁਟਕਾਰਾ ਮਿਲਦਾ ਹੈ। ਸੱਚੀ ਸੁੱਚੀ ਸ਼ਾਂਤੀ ਅਤੇ ਮਾਨਸਿਕ ਸੁੱਚੇ ਵਿਹਾਰ ਦੇ ਬਲ ਬੂਤੇ 'ਤੇ ਅਤੇ ਵਾਹਿਗੁਰੂ ਦੀ ਆਪਣੀ ਮਿਹਰ ਸਦਕਾ ਆਤਮਿਕ ਵਿਕਾਸ ਦੇ ਆਖਰੀ ਪੰਜਾਂ ਖੰਡਾਂ ਵੱਲ ਅੱਗੇ ਵਧਦਾ ਹੈ। ਉਹ ਪਹਿਲੇ ਖੰਡ ਭਾਵ ਧਰਮ ਖੰਡ ਵਿੱਚ ਪ੍ਰਵੇਸ਼ ਕਰਦਿਆਂ ਇਸ ਦੀਆਂ ਖੂਬੀਆਂ ਨੂੰ ਧਿਆਨ ਵਿੱਚ ਰੱਖਦਾ ਹੈ। ਧਰਮ ਖੰਡ ਵਿੱਚ ਪ੍ਰਕਿਰਤੀ ਦੇ ਅਟੱਲ ਨਿਯਮਾਂ ਦਾ ਧਰਮ ਅਰਥਾਤ ਸੰਤੁਲਨ ਹੁੰਦਾ ਹੈ ਅਤੇ ਇਸ ਕੁਦਰਤੀ ਸੰਤੁਲਨ ਨੂੰ ਕਿਸੇ ਵੀ ਹਾਲਤ ਵਿੱਚ ਵਿਗਾੜਨਾ ਨਹੀਂ, ਸਗੋਂ ਇਸ ਨੂੰ ਬਣਾਈ ਰੱਖਣਾ ਹੈ। ਪਰਮਾਤਮਾ ਨੇ ਇਸ ਸਾਰੇ ਕੁਦਰਤੀ ਤੇ ਵਿਸਮਾਦੀ ਪਸਾਰੇ ਵਿੱਚ ਧਰਤੀ ਨੂੰ ਇੱਕ ਧਰਮਸਾਲ ਵਜੋਂ ਸਥਾਪਿਤ ਕੀਤਾ ਹੈ। ਇਹ ਧਰਮ ਖੰਡ ਆਤਮਿਕ ਗਿਆਨ ਦੀ ਪ੍ਰਥਮ ਪੌੜੀ ਹੈ। ਇਸ ਵਿੱਚ ਟਿਕੇ ਰਹਿਣ ਲਈ ਮਨੁੱਖ ਨੂੰ ਹਰ ਬੁਰਿਆਈ ਵਿਰੁੱਧ ਸੰਘਰਸ਼ ਜਾਰੀ ਰੱਖਣਾ ਪੈਂਦਾ ਹੈ। ਇਸ ਵਿੱਚ ਸਫਲਤਾ ਪ੍ਰਾਪਤ ਕਰਨ ਤੇ ਉਸ ਪਰਮਾਤਮਾ ਦੇ ਦਰਬਾਰ ਵਿੱਚ ਪ੍ਰਵਾਨ ਹੋ ਕੇ ਪੰਚ ਦੀ ਇਲਾਹੀ ਪਦਵੀ ਦਾ ਭਾਗੀਦਾਰ ਬਣਿਆ ਜਾ ਸਕਦਾ ਹੈ।
ਗਿਆਨ ਖੰਡ। ਇਸ ਖੰਡ ਵਿੱਚ ਵਿਚਰਨ ਵਾਲਾ ਸੁਭਾਗਾ ਵਿਅਕਤੀ ਪ੍ਰਭੂ ਦੀਆਂ ਅਨੇਕਾਂ ਸ਼ਕਤੀਆਂ ਦਾ ਗਿਆਨ ਪ੍ਰਾਪਤ ਕਰਦਾ ਹੈ। ਉਸ ਨੂੰ ਦੇਵੀ-ਦੇਵਤਿਆਂ, ਬ੍ਰਹਮਾ, ਵਿਸ਼ਨ, ਮਹੇਸ਼ਾਂ ਦੇ ਰੂਪਾਂ ਤੇ ਰੰਗਾਂ ਦੀ ਵਿਭਿੰਨਤਾ ਦਾ ਰੌਚਕ ਵਰਣਨ ਮਿਲਦਾ ਹੈ। ਸਾਧਕ ਦੀ ਮਨੋਅਵਸਥਾ ਸੁੱਚੇ ਗਿਆਨ ਦੇ ਮਾਧਿਅਮ ਰਾਹੀਂ ਪ੍ਰਚੰਡ ਹੁੰਦੀ ਹੈ। ਇਹ ਆਤਮਿਕ ਵਿਕਾਸ ਦਾ ਦੂਜਾ ਪੜਾਅ ਹੈ। ਅਜਿਹੀ ਅਵਸਥਾ ਨੂੰ ਪ੍ਰਾਪਤ ਕਰ ਲੈਣ 'ਤੇ ਜਗਿਆਸੂ ਦੁਨਿਆਵੀ ਚੀਜ਼ਾਂ ਦੀ ਪਕੜ ਤੋਂ ਬੇਨਿਆਜ਼ ਜਿਹਾ ਹੋ ਜਾਂਦਾ ਹੈ। ਸਾਰੇ ਰੰਗ ਤਮਾਸ਼ੇ ਉਸ ਨੂੰ ਹੇਚ ਜਾਪਣ ਲੱਗ ਜਾਂਦੇ ਹਨ। ਉਸ ਦਾ ਅੰਤਰਮਨ ਬਲਵਾਨ ਹੋ ਜਾਂਦਾ ਹੈ ਅਤੇ ਉਹ ਦੁਨੀਆਂ ਦੇ ਰੰਗ ਤਮਾਸ਼ਿਆਂ ਨੂੰ ਦੇਖਦਿਆਂ ਹੋਇਆਂ ਵੀ ਉਹਨਾਂ ਦੇ ਚੁੰਗਲ ਤੋਂ ਬਾਹਰ ਹੀ ਹੁੰਦਾ ਹੈ। ਇਹ ਸਭ ਸ਼ਬਦ ਦਾ ਹੀ ਪ੍ਰਤਾਪ ਹੈ। ਸਰਮ ਖੰਡ। ਇਸ ਸਰਮ ਖੰਡ ਵਿੱਚ ਸਾਧਕ ਦੀ ਸਾਧਨਾ ਮੂਲ ਗੱਲ ਹੈ। ਉਹ ਆਤਮਿਕ ਮੰਡਲ ਦੇ ਵੱਖ-ਵੱਖ ਪੜਾਅ ਸਰ ਕਰਦਾ ਹੋਇਆ ਹੁਣ ਉਸ ਮੰਜ਼ਿਲ ਦੇ ਨੇੜੇ ਪਹੁੰਚਣ ਵਾਲਾ ਹੈ, ਜਿੱਥੇ ਵਿਚਰਦਿਆਂ ਹੋਇਆਂ ਉਹ ਮਿਹਨਤ, ਲਗਨ, ਹਿੰਮਤ, ਉੱਦਮ ਕਰਕੇ ਅਨੰਦ ਦਾ ਭਾਗੀਦਾਰੀ ਬਣ ਜਾਂਦਾ ਹੈ। ਮਾਰਗ ਉਸ ਨੂੰ ਹਰ ਪਲ ਵਧੇਰੇ ਸਪੱਸ਼ਟ ਹੋ ਰਿਹਾ ਹੈ, ਬੱਸ ਮੰਜ਼ਿਲ ਨੇੜੇ ਹੀ ਹੈ। ਕਰਮ ਖੰਡ। ਇਸ ਖੰਡ ਦੀ ਮਹਿਮਾ ਆਪਣੇ ਆਪ ਵਿੱਚ ਅਪਰੰਪਾਰ ਹੈ। ਅਭਿਲਾਸ਼ੀ ਆਮ ਕਰਕੇ ਪ੍ਰਭੂ ਦੇ ਨਾਮ ਸਿਮਰਨ ਵਿੱਚ ਲੀਨ ਰਹਿੰਦੇ ਹਨ। ਇਸ ਵਿੱਚ ਉਹ ਇਸ ਬਿਰਤੀ ਦੇ ਸੁਆਮੀ ਬਣ ਜਾਂਦੇ ਹਨ ਕਿ ਉਹ ਕਿਸੇ ਵੀ ਹਾਲਤ ਵਿੱਚ ਹੁਣ ਠੱਗੇ ਨਹੀਂ ਜਾ ਸਕਦੇ। ਉਹ ਮਰਨ, ਜੰਮਣ ਤੋਂ ਵੀ ਰਹਿਤ ਹੋ ਜਾਂਦੇ ਹਨ। ਉਹ ਤਾਂ ਹਰ ਪਾਸੇ ਹੁਕਮ ਦਾ ਹੀ ਬਖਸ਼ਿਸ਼ ਦੇਖਦੇ ਹਨ। ਇਤਨੇ ਬਲਵਾਨ ਹੋ ਜਾਂਦੇ ਹਨ ਕਿ ਉਹ ਆਪਣੇ ਮਨ 'ਤੇ ਵੀ ਫਤਿਹ ਪਾ ਲੈਂਦੇ ਹਨ ਅਤੇ ਇਸ ਕਰਕੇ ਉਹਨਾਂ ਦੇ ਅੰਦਰੋਂ ਸਭ ਬੁਰਿਆਈਆਂ ਖੰਭ ਲਾ ਕੇ ਉੱਡ-ਪੁੱਡ ਜਾਂਦੀਆਂ ਹਨ। ਹੁਕਮ ਦੀ ਬਖਸ਼ਿਸ਼ ਨਾਲ ਇੱਕਮਿਕ ਹੋਇਆ ਸ਼ਰਧਾਲੂ ਇੱਥੇ ਤੱਕ ਪਹੁੰਚ ਕੇ ਆਨੰਦਮਈ ਹੁਲਾਰਿਆਂ ਵਿੱਚ ਵਿਚਰਨ ਲੱਗ ਜਾਂਦਾ ਹੈ। ਅਕਾਲ ਪੁਰਖ ਦੀ ਮਿਹਰ, ਨਦਰ, ਬਖਸ਼ਿਸ਼ ਦਾ ਸਦੀਵ ਪਾਤਰ ਬਣ ਜਾਂਦਾ ਹੈ। ਇਹ ਸਭ ਕੁਝ ਇਲਾਹੀ ਸ਼ਬਦ ਦੇ ਸਿਰਜਣਹਾਰ ਗੁਰੂ ਨਾਨਕ ਪਾਤਸ਼ਾਹ ਦੀ ਜ਼ਾਹਰਾ ਕਰਾਮਾਤ ਹੈ। ਸੱਚਖੰਡ। ਇਹ ਖੰਡ ਪੰਜਵੇਂ ਤੇ ਆਖਰੀ ਪੜਾਅ ਦਾ ਪਵਿੱਤਰ ਧਾਮ ਹੈ। ਇਹ ਪ੍ਰਭੂ ਦਾ ਨਿੱਜ ਸਥਾਨ ਹੈ, ਨਿਵਾਸ ਸਥਾਨ ਹੈ। ਮਨੁੱਖ ਦਾ ਅਧਿਆਤਮਿਕ ਯਾਤਰਾ ਦਾ ਅੰਤਿਮ ਮੰਜ਼ਿਲ। ਇੱਥੇ ਆਨੰਦ ਹੀ ਆਨੰਦ ਹੈ ਅਤੇ ਪਰਮ ਪਦ ਹਸਤੀ ਦੇ ਨਜ਼ਾਰੇ ਸਭ ਪਾਸੇ ਬਿਰਾਜਮਾਨ ਹਨ। ਜਪੁਜੀ ਸਾਹਿਬ ਦੀ ਬਾਣੀ ਦਾ ਅਧਿਐਨ ਕਰਨ ਉਪਰੰਤ ਪੰਜਾਬੀ ਦੇ ਪ੍ਰਸਿੱਧ ਵਿਦਵਾਨ ਪ੍ਰੋਫੈਸਰ ਪੂਰਨ ਸਿੰਘ ਆਪਣੀ ਪੁਸਤਕ 10 ਮਾਸਟਰ ਦੇ ਪੰਨਾ 135 'ਤੇ ਲਿਖਦਾ ਹੈ ਕਿ Guru Nanak's song Japji marks him a creator whose genius puts his seal on ages। ਭਾਵ ਗੁਰੂ ਨਾਨਕ ਸਾਹਿਬ ਜੀ ਦੀ ਰਾਗਮਈ ਬਾਣੀ ਜਪੁਜੀ ਨੇ ਗੁਰੂ ਨਾਨਕ ਨੂੰ ਸਿਰਜਣਹਾਰ ਬਣਾ ਦਿੱਤਾ ਹੈ ਅਤੇ ਜਿਸ ਦੀ ਸ਼੍ਰੇਸ਼ਠ ਬੁੱਧੀ ਨੇ ਸਮੇਂ ਨੂੰ ਮੋਹਰਬੰਦ ਕਰ ਦਿੱਤਾ ਹੈ। ਬੰਗਾਲੀਆਂ ਨੇ ਜਦ ਜਪੁਜੀ ਸਾਹਿਬ ਦਾ ਅਧਿਐਨ ਕੀਤਾ ਤਾਂ ਉਹਨਾਂ ਨੇ ਤਾਂ ਇਸ ਬਾਣੀ ਨੂੰ ਗਣ ਗੀਤਾ ਦੀ ਉਪਾਧੀ ਨਾਲ ਨਿਵਾਜਿਆ, ਜਿਸ ਦੇ ਅਰਥ ਹਨ ਆਮ ਮਨੁੱਖਾਂ ਦੇ ਸਰਬ ਕਲਿਆਣ ਦੀ ਬਾਣੀ।